ਆ ਜਿਹੜੀਆਂ ਬੀਬੀਆਂ, ਜਿਹੜੇ ਭਾਈ ਕਹਿੰਦੇ ਨੇ ਸਾਡੇ ਬੱਚੇ ਨਸ਼ਿਆਂ ਤੇ ਲੱਗ ਗਏ, ਗੁਰੂ ਰਵਿਦਾਸ ਮਹਾਰਾਜ ਜੀ ਦੀ ਬਾਣੀ ਪੜ੍ਹ ਲਓ, ਇੱਕ ਸ਼ਬਦ ਪੜ੍ਹ ਲਓ ਗੁਰੂ ਰਵਿਦਾਸ ਪਾਤਸ਼ਾਹ ਦਾ, ਸਤਿਗੁਰਾਂ ਨੇ ਜੀਵਨ ਤਾਰ ਦੇਣਾ। ਮਹਾਰਾਜ ਨੇ ਤਾਂ ਬਾਣੀ ਵਿੱਚ ਵਾਰ-ਵਾਰ ਆਖਿਆ, ਸਾਡੇ ਘਰਾਂ ਦੇ ਵਿੱਚ ਕਲੇਸ਼ ਕਿਉਂ ਪੈਂਦੇ ਨੇ? ਜ਼ਿਆਦਾਤਰ ਨਸ਼ਿਆਂ ਕਰਕੇ ਪੈਂਦੇ ਨੇ। ਤੇ ਸਤਿਗੁਰਾਂ ਨੇ ਪਹਿਲੀ ਪਾਬੰਦੀ ਜਿਹੜੀ ਲਾਈ ਹੈ ਸਾਡੀ ਨਸ਼ਿਆਂ ਤੇ ਲਾਈ ਹੈ ਕਿ ਭਾਈ ਤੇਰੇ ਘਰ ਨਸ਼ਾ ਨਹੀਂ ਹੋਣਾ ਚਾਹੀਦਾ। ਖਾਸ ਕਰਕੇ ਸ਼ਰਾਬ ਦਾ ਵੀ ਸਤਿਗੁਰਾਂ ਨੇ ਜ਼ਿਕਰ ਕੀਤਾ ਕਿ ਸਾਡੇ ਵਾਲੇ ਤਾਂ ਸਸਤਾ ਨਸ਼ਾ ਭਾਲਦੇ ਨੇ, ਸ਼ਰਾਬ ਭਾਲਦੇ ਨੇ ਤੇ ਸ਼ਰਾਬ ਪੀ ਕੇ ਟੱਲੀ ਹੋਏ ਰਹਿੰਦੇ ਨੇ। ਤੇ ਮਹਾਰਾਜ ਕਹਿੰਦੇ ਭਾਈ ਸ਼ਰਾਬ ਨਹੀਂ ਪੀਣੀ। ਕੀ ਕਹਿੰਦੇ ਨੇ ਬਾਣੀ ਦੇ ਵਿੱਚ? ਸੁਰਸਰੀ ਸਲਲ ਕ੍ਰਿਤ ਬਾਰਨੀ ਰੇ, ਸੰਤ ਜਨ ਕਰਤ ਨਹੀਂ ਪਾਨੰ। ਸੁਰਸਰੀ, ਸੁਰਸਰੀ ਦਾ ਅਰਥ ਹੈ ਗੰਗਾ, ਸਲਲ, ਸਲਲ ਦਾ ਅਰਥ ਹੈ ਪਾਣੀ, ਕ੍ਰਿਤ, ਕ੍ਰਿਤ ਦਾ ਅਰਥ ਹੈ ਬਣਾਉਣਾ, ਬਾਰਨੀ, ਬਾਰਨੀ ਦਾ ਅਰਥ ਹੈ ਸ਼ਰਾਬ। ਗੁਰੂ ਰਵਿਦਾਸ ਪਾਤਸ਼ਾਹ ਕਹਿੰਦੇ ਉਹ ਦੁਨੀਆ ਦੇ ਲੋਕੋ, ਜੇ ਤੁਹਾਨੂੰ ਕੋਈ ਗੰਗਾ ਦੇ ਜਲ ਦੀ ਵੀ ਸ਼ਰਾਬ ਬਣਾ ਕੇ ਦੇ ਦੇਵੇ ਨਾ, ਇਹ ਗੰਗਾ ਦਾ ਜਲ ਸਤਿਗੁਰ ਤਾਂ ਵਰਤ ਰਹੇ ਨੇ ਕਿਉਂਕਿ ਸਤਿਗੁਰ ਰਵਿਦਾਸ ਮਹਾਰਾਜ ਜੀ ਦਾ ਜਿਹੜਾ ਜਨਮ ਹੋਇਆ ਉਹ ਉੱਤਰ ਪ੍ਰਦੇਸ਼ ਦੇ ਵਿੱਚ ਬਨਾਰਸ ਦੇ ਵਿੱਚ ਹੋਇਆ, ਗੰਗਾ ਦੇ ਕਿਨਾਰੇ ਸੀਰ ਗੋਵਰਧਨਪੁਰ ਦੇ ਵਿੱਚ। ਧੰਨ ਧੰਨ ਮਾਤਾ ਕਲਸਾਂ ਦੇਵੀ ਜੀ ਦੀ ਕੁੱਖੋਂ ਧੰਨ ਧੰਨ ਪਿਤਾ ਸੰਤੋਖ ਦਾਸ ਜੀ ਦੇ ਗ੍ਰਹਿ ਵਿਖੇ ਹੋਇਆ। ਸਤਿਗੁਰ ਬਨਾਰਸ ਦੇ ਰਹਿਣ ਵਾਲੇ ਨੇ, ਉੱਥੇ ਗੰਗਾ ਚੱਲਦੀ ਹੈ, ਗੰਗਾ ਨਦੀ ਹੈ, ਤੇ ਆਪਾਂ ਗੰਗਾ ਮਈਆ ਵੀ ਕਹਿੰਦੇ ਨੇ ਬਹੁਤ ਸਾਰੇ ਲੋਕ। ਸਤਿਗੁਰ ਸੱਚੇ ਪਾਤਸ਼ਾਹ ਉਦਾਹਰਨ ਦਿੰਦੇ ਨੇ ਗੰਗਾ ਦੇ ਜਲ ਦੀ। ਕਹਿੰਦੇ ਉਹ ਗੁਰੂ ਦੇ ਪਿਆਰਿਓ, ਗੁਰੂ ਰਵਿਦਾਸ ਮਹਾਰਾਜ ਕਹਿੰਦੇ ਜੇ ਕੋਈ ਤੁਹਾਨੂੰ ਗੰਗਾ ਦੇ ਜਲ ਦੀ ਸ਼ਰਾਬ ਵੀ ਬਣਾ ਕੇ ਲੈ ਆਵੇ ਤਾਂ ਉਹ ਵੀ ਨਹੀਂ ਪੀਣੀ। ਆਖੋ ਸਤਨਾਮ। ਨਸ਼ਾ ਨਹੀਂ ਕਰਨਾ ਸਤਿਗੁਰ ਕਹਿੰਦੇ। ਕਿਉਂ ਨਹੀਂ ਕਰਨਾ? ਮਹਾਰਾਜ ਕਹਿੰਦੇ ਨਸ਼ੇ ਨਾਲ ਲੜਾਈਆਂ ਪੈਂਦੀਆਂ ਨੇ ਤੇ ਲੜਾਈਆਂ ਕਰਕੇ ਜੀਵਨ ਬਰਬਾਦ ਹੋ ਜਾਂਦੇ ਨੇ। ਤੇ ਗੁਰੂ ਪਾਤਸ਼ਾਹ ਹਰ ਇੱਕ ਮੋੜ ਤੇ ਗੁਰਬਾਣੀ ਦੇ ਹਰ ਇੱਕ ਸ਼ਬਦ ਵਿੱਚ, ਹਰ ਇੱਕ ਪੰਕਤੀ ਵਿੱਚ ਸਾਨੂੰ ਸਮਝਾਉਣਾ ਕਰਦੇ ਨੇ। ਕੀ ਕਹਿੰਦੇ ਨੇ ਗੁਰੂ ਪਾਤਸ਼ਾਹ ਜੀ? ਬਾਕੀ ਆਪਾਂ ਅਗਲਾ ਸ਼ਬਦ ਕੱਲ੍ਹ ਦੇ ਦੀਵਾਨਾਂ ਵਿੱਚ ਤੁਹਾਡੇ ਨਾਲ ਸਾਂਝਾ ਕਰਾਂਗੇ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਹੋਈਆਂ ਦਾਸ ਤੋਂ ਬੇਅੰਤ ਭੁੱਲਾਂ ਚੁੱਕਾਂ ਦੀ ਖਿਮਾ। ਜਿੰਨੀ ਵੀ ਸੰਗਤ ਨੇ ਹਾਜ਼ਰੀ ਭਰੀ ਹੈ, ਸਤਿਗੁਰ ਸੱਚੇ ਪਾਤਸ਼ਾਹ ਜੀ ਸੰਗਤ ਦਾ ਚੱਲਿਆ ਚੱਲਿਆ ਹੋਇਆ ਕਦਮ ਲੇਖੇ ਵਿੱਚ ਲਾਉਣ, ਦਰੋਂ ਘਰੋਂ ਗੁਰਸਿੱਖੀ ਦੀ ਦਾਤ ਬਖਸ਼ਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।